Sri Akal Takht Sahib ਦੇ ਜਥੇਦਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਲਾਹ ਦਿੱਤੀ ਹੈ। PTC News ਦੇ ਪ੍ਰੋਗਰਾਮ ਦੇ ਵਿੱਚ ਜਥੇਦਾਰ ਸਾਹਿਬ ਬੋਲੇ ਨੇ। ਉਹਨਾਂ ਨੇ ਕਿਹਾ ਕਿ ਗੁਰੂ ਵਾਲੇ ਬਣੋ, ਸਿੰਘ ਸਜੋ ਤੇ ਪ੍ਰੇਮ ਪਿਆਰ ਨਾਲ ਮਿਲ ਕੇ ਸ਼ਤਾਬਦੀ ਮਗਾਓ ਮਨਾਓ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਥੇਦਾਰ ਸਾਹਿਬ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ। ਬੀਤੇ ਦਿਨ ਹੀ ਪਲਟਵਾਰ ਕੀਤੇ ਗਏ ਸੀ ਮੁੱਖ ਮੰਤਰੀ ਭਗਵੰਤ ਮਾਨ ਤੇ। PTC News ਦੇ ਪ੍ਰੋਗਰਾਮ ਵਿਚਾਰ ਤਕਰਾਰ ਦੇ ਵਿੱਚ ਜਥੇਦਾਰ ਸਾਹਿਬ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਲਾਹ ਦਿੱਤੀ ਗਈ ਹੈ। ਉਹਨਾਂ ਨੇ ਸਲਾਹ ਦਿੱਤੀ ਹੈ ਕਿ ਗੁਰੂ ਸਭ ਤੋਂ ਵੱਡਾ ਹੁੰਦਾ ਹੈ। Sri Akal Takht Sahib ਦੇ ਜਥੇਦਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਲਾਹ ਦਿੱਤੀ ਹੈ, ਸਿੰਘ ਸਜੋ, ਰਲ ਮਿਲ ਕੇ ਸ਼ਤਾਬਦੀ ਮਨਾਓ। ਗੁਰੂ ਵਾਲੇ ਬਣੋ, ਸਿੰਘ ਸਜੋ, ਪ੍ਰੇਮ ਪਿਆਰ ਨਾਲ ਮਿਲ ਕੇ ਸ਼ਤਾਬਦੀ ਮਨਾਓ, ਸਲਾਹ ਦਿੱਤੀ ਹੈ। ਸਭ ਤੋਂ ਵੱਡਾ ਗੁਰੂ ਹੈ, ਖੁਦ ਨੂੰ ਵੱਡਾ ਦਿਖਾਉਣ ਲਈ ਵੱਖਰੇ ਸਮਾਗਮ ਨਾ ਕਰੋ, ਇਹ ਗੱਲ ਆਖੀ ਗਈ ਹੈ, ਸਲਾਹ ਦਿੱਤੀ ਗਈ ਹੈ ਜਥੇਦਾਰ ਸਾਹਿਬ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਬੀਤੇ ਦਿਨ ਵੀ ਉਹਨਾਂ ਨੇ ਕਿਹਾ ਸੀ, ਮੈਂ ਕਿਸੇ ਸਰਕਾਰ ਜਾਂ ਮੁੱਖ ਮੰਤਰੀ ਨੂੰ ਜਵਾਬਦੇਹ ਨਹੀਂ ਆ, ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਉਂਕਿ Sri Akal Takht Sahib ਦਾ ਜਥੇਦਾਰ ਪੂਰੀ ਸਿੱਖ ਕੌਮ ਨੂੰ ਜਵਾਬਦੇਹ ਹੈ, ਉਹ ਕਿਸੇ ਸਰਕਾਰ ਜਾਂ ਮੁੱਖ ਮੰਤਰੀ ਨੂੰ ਜਵਾਬਦੇਹ ਨਹੀਂ ਹੁੰਦਾ। ਤਾਂ ਗੁਰੂ ਵਾਲੇ ਬਣੋ, ਸਿੰਘ ਸਜੋ, ਪ੍ਰੇਮ ਨਾਲ ਮਿਲ ਕੇ ਸਾਰੇ ਇਕੱਠੇ ਹੋ ਕੇ ਜਿਹੜੀ ਆ ਸ਼ਤਾਬਦੀ ਮਨਾਓ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਗੁਰੂ ਇੱਕ ਹੈ, ਵੱਖਰੇ ਤੌਰ ਤੇ ਕੋਈ ਸ਼ਤਾਬਦੀ ਨਾ ਮਨਾਓ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਸਭ ਤੋਂ ਵੱਡਾ ਗੁਰੂ ਹੈ, ਖੁਦ ਨੂੰ ਵੱਡਾ ਦਿਖਾਉਣ ਦੇ ਲਈ ਕੋਈ ਵੱਖਰਾ ਸਮਾਗਮ ਨਾ ਕਰੋ, ਤਾਂ ਇਹ ਸਲਾਹ ਦਿੱਤੀ ਗਈ ਹੈ।
ਕਈ ਲੋਕ, ਜਥੇਦਾਰ ਸਾਹਿਬ, ਮੈਂ ਖਾਲੀ ਇਸ ਇਨਸੀਡੈਂਟ ਦੀ ਗੱਲ ਨਹੀਂ ਕਰਦਾ, ਕਈ ਲੋਕ ਸ਼ਾਇਦ ਤੁਹਾਨੂੰ ਲੱਗਦਾ ਨਹੀਂ ਕਿ ਇਸ ਗੱਲ ਦਾ ਥੋੜਾ ਜਿਹਾ ਫਾਇਦਾ ਵੀ ਚੁੱਕ ਜਾਂਦਾ ਕਿ ਸਾਨੂੰ ਕਿਹੜਾ ਤੱਕ ਅਕਾਲ ਤਖਤ ਸਾਹਿਬ ਤੇ ਬੁਲਾ ਸਕਦੇ ਹੋ, ਅਸੀਂ ਪਤੇ ਤਾਂ ਅਸੀਂ ਦਾੜੀ ਰੰਗੀ ਹੋਈ ਹੈ।
ਤੁਹਾਨੂੰ ਪਤਾ ਰਾਜੇ ਵੜਿੰਗ ਨੇ ਇੱਕ ਵਾਰੀ ਬੜੀ ਗੈਰਵਾਜਬ ਟਿੱਪਣੀ ਕੀਤੀ ਤੇ ਉੱਥੋਂ ਆਦੇਸ਼ ਹੋਇਆ ਵੀ ਇਹਨੂੰ ਕੋਈ ਮੂੰਹ ਨਾ ਲਾਵੇ, ਤੇ ਅਗਲੇ ਦਿਨ ਆ ਗਿਆ ਉੱਥੇ।
ਹੂੰ ਹੂੰ
ਬੁਲਾ ਨਹੀਂ ਸਕਦੇ, ਦੇਸ਼ ਤੇ ਕਰ ਹੀ ਸਕਦੇ, ਤੇ ਕੋਈ ਪੰਥ ਆ ਨਾ।
ਹੂੰ ਹੂੰ
ਹੁਣ ਮੰਨ ਲਓ ਵੀ ਜਿਹੜਾ ਉਹ ਭਨਿਆਰੇ ਵਾਲਾ ਅਖੌਤੀ ਸਾਧ ਸੀ, ਉਹਨੂੰ ਕਿਹੜਾ ਬੁਲਾਇਆ ਜਾ ਸਕਦਾ ਹੈ, ਪਰ ਦੇਸ਼ ਤੇ ਹੋਇਆ ਨਾ।
ਹੂੰ ਹੂੰ ਹਾਂ ਹੂੰ
ਇਹ ਤੋਂ ਇਲਾਵਾ ਹੋਰ ਵੀ ਕਈਆਂ ਦੇ ਬਾਰੇ ਇੱਦਾਂ ਕਈ ਵਾਰੀ ਮਸਲੇ ਆਏ ਆ, ਪਰ ਮੈਂ ਸਮਝਦਾ ਵੀ ਚਲੋ ਇਹ ਕੋਈ ਨੌਬਤ ਨਹੀਂ ਆਉਣੀ ਚਾਹੀਦੀ।
ਹੂੰ ਹੂੰ
ਗੁਰੂ ਨੂੰ ਸਮਰਪਿਤ ਹੋਈਏ, ਸ਼ਤਾਬਦੀਆਂ ਗੁਰੂ ਨੂੰ ਯਾਦ ਕਰਦਿਆਂ ਮਨਾਈਏ, ਪ੍ਰੇਮ ਮੁਹੱਬਤ ਪਿਆਰ ਨਾਲ ਮਨਾਈਏ।
ਹੂੰ ਹੂੰ ਬਿਲਕੁਲ।
ਇੱਦਾਂ ਨਾ ਮਨਾਈਏ ਵੀ ਅਸੀਂ ਵੱਡੇ ਦਿਸਣਾ, ਵੱਡਾ ਗੁਰੂ ਆ, ਬੰਦਾ ਜਾਂ ਸਰਕਾਰ ਨਹੀਂ।
ਹਾਂ, ਗੁਰੂ ਗੁਰੂ ਦਾ ਸੰਦੇਸ਼।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਹੂੰ ਹੂੰ ਹੂੰ
ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ।
ਹੂੰ
ਇਹ ਜਿਹੜੇ ਸਮੇਂ ਦੇ ਹਾਕਮ ਹੁੰਦੇ ਆ, ਅੱਜ ਹੈਗੇ ਆ, ਕੱਲ੍ਹ ਨਹੀਂ ਹੋਣੇ।
ਹੂੰ ਹੂੰ
ਪਰ ਗੁਰੂ ਨੂੰ ਅੱਜ ਤਿੰਨ ਸੌ ਪੰਜਾਹ ਸਾਲ ਬਾਅਦ ਯਾਦ ਕਰ ਰਹੇ, ਤੇ ਅੱਜ ਤੋਂ ਤਿੰਨ ਸੌ ਪੰਜਾਹ ਸਾਲ ਬਾਅਦ ਅੱਗੇ ਵੀ ਤੇ ਉਹ ਤੋਂ ਸਦਾ ਕਰਾਂਗੇ, ਪਰ ਇਹਨਾਂ ਨੂੰ ਥੋੜ੍ਹਾ ਕਰਾਂਗੇ।
ਹੂੰ ਕਰਾਂਗੇ, ਬਿਲਕੁਲ।
ਤੋ ਗੁਰੂ ਨੂੰ ਸਮਰਪਿਤ ਹੋਈਏ, ਗੁਰੂ ਦੇ ਰਸਤੇ ਤੇ ਤੁਰੀਏ, ਗੁਰੂ ਵਾਲੇ ਬਣੀਏ।
ਠੀਕ ਹੈ। ਹੂੰ
ਹੁਣ ਜਥੇਦਾਰ ਤੇ ਕਹੂਗਾ ਇਹਨਾਂ ਗੁਰੂ ਵਾਲੇ ਬਣੋ। ਮੈਂ ਤੇ ਹਰ ਇੱਕ ਨੂੰ ਕਹਿੰਦਾ, ਇੱਥੇ ਤੁਹਾਡੇ ਹੁਣੇ ਮੈਨੂੰ ਨੌਜਵਾਨ ਖਲੋਤੇ ਸੀ ਤੇ ਮੈਂ ਉਹਨਾਂ ਨੂੰ ਪੁੱਛ ਰਿਹਾ ਕੀ ਹਾਲ ਆ।
ਹੂੰ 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 ਹੂੰ
ਮੈਂ ਤੁਰਦੇ ਫਿਰਦਿਆਂ ਕਹਿੰਦਾ ਦਾੜ੍ਹੀ ਰੱਖੋ, ਤਾਂ ਮੈਂ ਇੱਥੋਂ ਦੇ ਸੀ ਐਮ ਨੂੰ ਵੀ ਕਹਿੰਦਾ ਵੀ ਸਰਦਾਰ ਬਣੋ।
ਹੂੰ ਹੂੰ।